BCCI ਦੀ ਰਾਜਨੀਤੀ 'ਚ ਸ਼ਨੀਵਾਰ ਨੂੰ ਆਏ ਮੋੜ ਤੋਂ ਬਾਅਦ Shashank Manohar ਦਾ ਦੁਬਾਰਾ ਪ੍ਰਧਾਨ ਬਣਨਾ ਤੈਅ ਮੰਨਿਆ ਜਾ ਰਿਹਾ ਹੈ। ਖਬਰਾਂ ਹਨ ਕਿ ਮਨੋਹਰ ਨੂੰ ਅਨੁਰਾਗ ਠਾਕੁਰ ਅਤੇ ਸ਼ਰਦ ਪਵਾਰ ਦੇ ਗੁੱਟਾਂ ਦਾ ਸਾਥ ਮਿਲ ਗਿਆ ਹੈ। ਪਹਿਲਾਂ ਤੋਂ ਹੀ ਉਮੀਦ ਸੀ ਕਿ ਡਾਲਮੀਆ ਦੇ ਦੇਹਾਂਤ ਤੋਂ ਬਾਅਦ ਸ਼ਰਦ ਪਵਾਰ ਦਾ ਧੜਾ ਬੇਹੱਦ ਮਜ਼ਬੂਤ ਹੋ ਜਾਵੇਗਾ ਅਤੇ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਪਵਾਰ ਖੁਦ ਪ੍ਰਧਾਨਗੀ ਦੇ ਦਾਅਵੇਦਾਰ ਬਣ ਸਕਦੇ ਨੇ, ਪਰ ਹੁਣ ਖਬਰਾਂ ਹਨ ਕਿ ਪਵਾਰ ਦੇ ਧੜੇ ਦੇ ਮਨੋਹਰ ਨੂੰ ਪ੍ਰਧਾਨਗੀ ਮਿਲ ਸਕਦੀ ਹੈ। Shashank Manohar ਸਾਲ 2008 ਤੋਂ 2011 ਤੱਕ BCCI ਦੇ ਪ੍ਰਧਾਨ ਰਹਿ ਚੁੱਕੇ ਨੇ। ਸੂਤਰਾਂ ਤੋਂ ਮਿਲੀਆਂ ਖਬਰਾਂ ਅਨੁਸਾਰ ਮਨੋਹਰ ਨੂੰ ਪ੍ਰਧਾਨਗੀ ਲੈਣ ਲਈ ਖੁਦ ਅਰੁਣ ਜੇਟਲੀ ਅਤੇ ਅਨੁਰਾਗ ਠਾਕੁਰ ਨੇ ਮਨਾਇਆ। ਖਬਰਾਂ ਇਹ ਵੀ ਹਨ ਕਿ ਸ਼ਰਦ ਪਵਾਰ ਦੀ ਸਹਿਮਤੀ ਤੋਂ ਬਾਅਦ Shashank Manohar ਦਾ ਪ੍ਰਧਾਨਗੀ ਲਈ ਅੱਗੇ ਆਉਣਾ ਤੈਅ ਹੈ। ਅਨੁਰਾਗ ਠਾਕੁਰ ਅਤੇ ਸ਼ਰਦ ਪਵਾਰ ਦੇ ਨਾਲ ਆਉਣ ਤੋਂ ਬਾਅਦ ਮਨੋਹਰ ਨੂੰ 29 ਚੋਂ 15 ਵੋਟ ਮਿਲਣਾ ਤੈਅ ਮੰਨਿਆ ਜਾ ਰਿਹਾ ਹੈ। ਅਜਿਹੇ 'ਚ ਕਹਿਣਾ ਗਲਤ ਨਹੀਂ ਹੋਵੇਗਾ ਕਿ ਇੱਕ ਵਾਰ ਫੇਰ ਤੋਂ ਪ੍ਰਧਾਨਗੀ Shashank Manohar ਦੇ ਹੱਥ 'ਚ ਜਾ ਸਕਦੀ ਹੈ।